ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਅੱਜ ਦੀ ਵੀਡੀਓ ਦੇ ਵਿੱਚ। ਸੋ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤਰੀਕ ਹੈਗੀ ਹੈ ਜੀ 25 ਜੂਨ ਸਾਲ 2025 ਤੇ ਸਮਾਂ ਹੋ ਗਿਆ ਜੀ ਸਵੇਰੇ 4:40। ਤੇ ਆਪਾਂ ਸਾਈਕਲਿੰਗ ਸਟਾਰਟ ਕਰਨ ਲੱਗੇ ਹਾਂ ਜੀ। ਹੁਣ ਅੱਜ ਪਹਿਲਾ ਦਿਨ ਆ ਆਪਣਾ ਤੇ ਆਪਾਂ ਛੋਟੇ ਛੋਟੇ ਜਿਹੜੇ ਸਫ਼ਰ ਨੇ ਉਹਨਾਂ ਤੋਂ ਸ਼ੁਰੂਆਤ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਤੁਹਾਡੇ ਲਈ ਲੰਬੇ ਸਫ਼ਰ ਨੇ ਜਿਹੜੇ ਉਹ ਲੈ ਕੇ ਆਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਡੇ ਪਿਆਰ ਦੀ ਲੋੜ ਆ। ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਹੋਰ ਆਪਾਂ ਤੁਹਾਡੇ ਲਈ ਸਫ਼ਰ ਲੰਬੇ ਲੰਬੇ ਜਿਹੜੇ ਲੈ ਕੇ ਆਵਾਂਗੇ ਅੱਗੇ ਵੀਡੀਓ ਦੇ ਵਿੱਚ। ਤੇ ਆਪਾਂ ਰੈਡੀ ਆ ਜੀ। ਆਹ ਖੜਾ ਜੀ ਆਪਣਾ ਸਾਈਕਲ ਤੇ ਖਿੱਚਦੇ ਫਿਰ ਅੱਜ ਦਾ ਸਫ਼ਰ ਆਪਾਂ।
ਨਮੋ ਜੋਗ ਜੋਗੇ, ਨਮੋ ਗਿਆਨ ਗਿਆਨੇ, ਨਮੋ ਮੰਤਰ ਮੰਤਰੇ, ਨਮੋ ਧਿਆਨ ਧਿਆਨੇ।
ਦੋਸਤੋ, ਆਪਾਂ ਇਸ ਵਕਤ ਮੇਨ ਰੋਡ ਤੇ ਪਹੁੰਚ ਗਏ ਤੇ ਜਿਹੜਾ ਰੋਡ ਆ ਇੱਧਰ ਨੂੰ ਰਾਏਕੋਟ ਆ ਤੇ ਇੱਧਰਲੇ ਪਾਸੇ ਬਰਨਾਲਾ। ਇਹ ਰੋਡ ਨੂੰ ਰਾਏਕੋਟ ਬਰਨਾਲਾ ਰੋਡ ਵੀ ਕਹਿ ਦਿੰਦੇ ਨੇ ਤੇ ਬਰਨਾਲਾ ਲੁਧਿਆਣਾ ਰੋਡ ਵੀ ਕਹਿ ਦਿੰਦੇ ਨੇ। ਤੇ ਇਹ ਰੋਡ ਤੇ ਆਪਣਾ ਪਿੰਡ ਹੈਗਾ ਨਾਲ ਗੰਗੋਹਰ ਪਿੰਡ ਆਪਣਾ, ਬਰਨਾਲਾ ਜ਼ਿਲ੍ਹਾ। ਤੇ ਹੁਣ ਆਪਾਂ ਰਾਏਕੋਟ ਵਾਲੇ ਪਾਸੇ ਨੂੰ ਚੱਲੇ ਆ। ਇੱਥੋਂ ਜਾਵਾਂਗੇ ਸਿੱਧਾ ਆਪਾਂ ਗੁਰਦੁਆਰਾ ਟਾਹਲੀਆਣਾ ਸਾਹਿਬ ਤੇ ਉਸ ਤੋਂ ਬਾਅਦ ਅੱਗੇ ਦਾ ਸਫ਼ਰ ਆਪਾਂ ਦੇਖਦੇ ਹਾਂ ਕਿ ਕਿੱਥੇ ਬਣਦਾ ਗਾ। ਬਹੁਤ ਸੋਹਣਾ ਨਜ਼ਾਰਾ ਦੇਖਣ ਨੂੰ ਮਿਲਦਾ ਸਵੇਰੇ ਸਵੇਰੇ। ਤੇ ਜਿਹੜਾ ਪਿੱਛੇ ਤੁਸੀਂ ਸਕੂਲ ਦੇਖਿਆ, ਇਹ ਹੈਗਾ ਜੀ ਪਿੰਡ ਦੱਦਾਹੂਰ ਤੇ ਇਹ ਸਕੂਲ ਦੇ ਵਿੱਚ ਪੜ੍ਹੇ ਆ ਅਸੀਂ। 12ਵੀਂ ਤੱਕ ਇਹ ਸਕੂਲ ਦੇ ਵਿੱਚ ਪੜ੍ਹਾਈ ਕੀਤੀ ਆ।
ਤੇ ਇੱਧਰ ਪਿੱਛੇ ਜੀ ਆ ਗੇਟ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਜੀ ਪਿੰਡ ਦੱਦਾਹੂਰ। ਤੇ ਜਿਹੜੀ ਨਹਿਰ ਟੱਪ ਕੇ ਆਏ ਆਪਾਂ, ਇਹ ਨਹਿਰ ਤੋਂ ਅੱਗੇ ਵਾਲੇ ਪਾਸੇ ਨੂੰ ਜਿਹੜਾ ਜ਼ਿਲ੍ਹਾ ਲੁਧਿਆਣਾ ਸਟਾਰਟ ਹੋ ਜਾਂਦਾ ਜੀ। ਤੇ ਹੁਣ ਆਪਾਂ ਇੱਥੇ ਆਪਣੇ ਜਿਹੜੇ ਸਾਥੀਆਂ ਨੂੰ ਉਡੀਕਦੇ ਆ, ਉਹ ਆਉਣਗੇ ਤੇ ਉਸ ਤੋਂ ਬਾਅਦ ਆਪਾਂ ਅੱਗੇ ਦਾ ਸਫ਼ਰ ਸ਼ੁਰੂ ਕਰਾਂਗੇ। ਤੇ ਰੋਡ ਪੂਰਾ ਚੱਲ ਰਿਹਾ ਜੀ ਸਵੇਰੇ ਸਵੇਰੇ ਵੀ। ਬਾਕੀ ਮੌਸਮ ਠੀਕ ਆ, ਹਵਾ ਨਹੀਂ ਚੱਲਦੀ, ਗੁੰਮ ਜਿਹਾ ਹੋਇਆ ਪਿਆ, ਪਰ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਜਿਹੀਆਂ ਜ਼ਰੂਰ ਪਈ ਜਾਂਦੀਆਂ ਨੇ। ਠੰਡੀਆਂ ਠੰਡੀਆਂ ਕਣੀਆਂ ਜਿਹੀਆਂ ਜਦੋਂ ਗਰਮੀ ਆਈ ਹੁੰਦੀ ਉੱਪਰ ਪੈਂਦੀ ਆ ਤਾਂ ਨਜ਼ਾਰਾ ਜਿਹਾ ਆਉਂਦਾ ਗਾ ਪੂਰਾ। ਤੇ ਬਾਕੀ ਤੁਸੀਂ ਜੁੜੇ ਰਹੋ ਸਫ਼ਰ ਦੇ ਨਾਲ। 5:15 ਹੋ ਗਏ ਜੀ ਤੇ ਆਹ ਬੰਦਾ ਹੁਣ ਪਹੁੰਚਿਆ ਗਾ। ਮੈਨੂੰ 4 ਵਜੇ ਬੁਲਾ ਕੇ ਆਪ 5:15 ਵਜੇ ਹੁਣ ਪਹੁੰਚਿਆ।
ਦੂਰ ਬੈਠਾ ਮੁੰਡਾ ਪਹੁੰਚ ਗਿਆ ਆਪਾਂ ਸਿੱਧਾ ਹੋ ਗਿਆ।
ਇਹਦਾ ਪਿੰਡ ਹੈਗਾ ਜੀ ਕਾਲਸਾ। ਉਹ ਦੂਜੇ ਨਹੀਂ ਆਏ,
ਕਹਿਣੀ ਤੇ ਕਰਨੀ 'ਚ ਬਹੁਤ ਫਰਕ ਹੁੰਦਾ।
ਨਾਲ ਨਹੀਂ ਆਇਆ ਕੋਈ?
ਉਹ ਕਹਿਣ ਵਾਲੇ ਹੀ ਸੀ, ਕਰਨ ਵਾਲੇ ਆਪਾਂ ਤਾਂ ਹੀ ਦੋ ਜਣੇ ਖੜੇ ਆ।
ਚੱਲ ਫਿਰ ਚੱਲੀਏ।
ਆ ਜਾ ਆ ਜਾ। ਕਹਿਣੀ ਤੇ ਕਰਨੀ।
ਮੌਸਮ ਹੁਣ ਕੁਛ ਸੋਹਣਾ ਹੋ ਗਿਆ ਜੀ, ਹਵਾ ਚੱਲ ਪਈ ਠੰਡੀ ਠੰਡੀ, ਮੌਸਮ ਵੀ ਠੰਡਾ। ਆਪਾਂ ਪਹੁੰਚ ਗਏ ਜੀ ਪਿੰਡ ਜਲਾਲਦੀਵਾਲ। ਤੇ ਜਲਾਲਦੀਵਾਲ ਪਿੰਡ ਮਸ਼ਹੂਰ ਆ ਜੀ ਮਾਣਕ ਦੇ ਟਿੱਲੇ ਕਰਕੇ। ਕੁਲਦੀਪ ਮਾਣਕ ਦਾ ਟਿੱਲਾ ਬਣਿਆ ਹੋਇਆ ਜੀ ਇੱਥੇ, ਉਹਦੀ ਜਗ੍ਹਾ ਸਮਾਧ ਕਹਿ ਲਈਏ ਉਹ ਬਣੀ ਹੋਈ ਆ। ਤੇ ਉਹ ਸਮਾਧ ਦੇ ਉੱਤੇ ਮੇਲਾ ਲੱਗਦਾ ਇੱਥੇ ਪਿੰਡ ਜਲਾਲਦੀਵਾਲ। ਤੇ ਨਾਲ ਹੀ ਜਲਾਲਦੀਵਾਲ ਤੋਂ ਰਾਏਕੋਟ। ਸੋਹਣਾ ਮੌਸਮ ਹੋ ਗਿਆ ਜੀ ਸਵੇਰ ਦਾ, ਹਵਾ ਚੱਲ ਪਈ, ਟ੍ਰੈਫਿਕ ਉਨੀ ਆ, ਵਧੀ ਜਾਂਦੀ ਹੈ ਟ੍ਰੈਫਿਕ। ਲਓ ਜੀ, ਕੰਮਾਂ ਕਾਰਾਂ ਤੇ ਜਾਣ ਵਾਲੇ ਬੰਦਿਆਂ ਨੇ ਖਿੱਚਤੀਆਂ ਗੱਡੀਆਂ। ਇਹ ਢਾਬਾ ਵੀ ਮਸ਼ਹੂਰ ਆ ਜੀ ਜਲਾਲਦੀਵਾਲ ਦਾ, ਪਰੌਂਠੇ ਮਸ਼ਹੂਰ ਨੇ ਇਹ ਢਾਬੇ ਦੇ, ਆਲੂ ਵਾਲੇ ਪਰੌਂਠੇ ਇਹ ਢਾਬੇ ਦੇ ਬਹੁਤ ਮਸ਼ਹੂਰ ਨੇ। ਖਿੱਚਦੇ ਆਪਾਂ ਸਫ਼ਰ ਅੱਗੇ ਦਾ ਜੀ। ਆਪਾਂ ਪਹੁੰਚ ਗਏ ਆ ਜੀ ਰਾਏਕੋਟ ਤੇ ਹੁਣ ਅੱਗੇ ਜਾਵਾਂਗੇ ਗੁਰਦੁਆਰਾ ਟਾਹਲੀਆਣਾ ਸਾਹਿਬ। ਉਹ ਸਿੱਧਾ ਰੋਡ ਹੀ ਜਾਊਗਾ ਅੱਗੇ ਜਾ ਕੇ, ਇਹ ਰੋਡ ਤੋਂ ਲੁਧਿਆਣੇ ਨੂੰ ਮੁੜ ਜਾਂਦਾ ਇੱਕ ਪਾਸੇ, ਇੱਕ ਪਾਸੇ ਮਲੇਰਕੋਟਲੇ ਨੂੰ ਮੁੜ ਜਾਂਦਾ। ਤੇ ਜਿਹੜਾ ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ ਆ, ਉਹ ਬੱਸ ਸਟੈਂਡ ਤੋਂ ਉਰਲੇ ਪਾਸੇ ਗੇਟ ਬਣਿਆ ਹੋਇਆ, ਉੱਥੇ ਰਹਿ ਜਾਂਦਾ ਜੀ, ਦੂਰੋਂ ਹੀ ਦਿਖ ਜਾਂਦਾ। ਆਹ ਚੌਂਕ ਆਪਾਂ ਕਰ ਲਿਆ ਪਾਰ। ਦੇਖੋ ਸਵੇਰ ਦਾ ਮਾਹੌਲ।
ਹੋਟਲ A9, ਇਹ ਬਹੁਤ ਸੋਹਣਾ ਹੋਟਲ ਆ, ਕਹਿੰਦੇ ਬਹੁਤ ਬ੍ਰਾਂਚਾਂ ਨੇ ਇਹਦੀਆਂ। ਬਰਨਾਲੇ ਵੀ ਖੁੱਲ ਗਿਆ, ਰਾਏਕੋਟ ਵੀ ਆ, ਹੋਰ ਕਈ ਥਾਵਾਂ ਤੇ ਆ। ਬੱਦਲ ਜੇ ਹੋਏ ਵੇ ਨੇ, ਠੰਡਾ ਮੌਸਮ ਆ, ਮੀਂਹ ਆਉਣ ਦੀ ਸੰਭਾਵਨਾ ਪੂਰੀ। ਤੇ ਆ ਕਿਸੇ ਵੀਰ ਦਾ ਗੰਨੇ ਦੇ ਜੂਸ ਦਾ ਬਣਾਇਆ ਹੋਇਆ ਹੈਗਾ ਦੁਕਾਨ। ਉਹ ਦਿਖਦਾ ਜੀ ਸਾਹਮਣੇ ਗੁਰੂ ਘਰ ਦਾ ਗੇਟ, ਤੇ ਇਹ ਤੋਂ ਨਾਲ ਹੀ ਅੱਗੇ ਜਾ ਕੇ ਬੱਸ ਸਟੈਂਡ ਆ। ਪਰ ਆਪਾਂ ਅੰਦਰ ਹੀ ਇੱਥੇ ਗੁਰੂ ਘਰ ਨੂੰ ਮੁੜ ਜਾਣਾ। ਇੱਕ ਆਹ ਰਾਹ ਵੀ ਜਾਂਦਾ ਗਾ, ਇਹ ਰਾਹ ਵੀ ਚਲਾ ਜਾਂਦਾ, ਇੱਕ ਉਹ ਸਾਹਮਣੇ ਵਾਲਾ ਰਾਹ ਵੀ ਜਾਂਦਾ। ਲਓ ਜੀ, ਪਰਲੇ ਪਾਸੇ ਵਾਲਾ ਰਾਹ। ਇੱਧਰ ਪਾਰਕਿੰਗ ਬਣੀ ਹੋਈ ਹੈ ਜੀ ਸਾਰੀ। ਇਤਿਹਾਸਕ ਗੁਰਦੁਆਰਾ ਇਹ, ਤੇ ਇਹਦਾ ਇਤਿਹਾਸ ਇੱਥੇ ਲਿਖਿਆ ਹੋਇਆ ਬਾਹਰ, ਆਪਾਂ ਤੁਹਾਨੂੰ ਬਾਹਰ ਆ ਕੇ ਪੜ੍ਹਾਵਾਂਗੇ। ਇੱਧਰਲੇ ਪਾਸੇ ਸਾਰੀ ਪਾਰਕਿੰਗ ਹੈ ਇਹ। ਤੇ ਆਹ ਗੁਰਦੁਆਰਾ ਸਾਹਿਬ ਹੈ ਜੀ ਸਾਹਮਣੇ, ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ, ਪਾਤਸ਼ਾਹੀ ਦਸਵੀਂ, ਰਾਏਕੋਟ, ਜ਼ਿਲ੍ਹਾ ਲੁਧਿਆਣਾ। ਚੱਕੋ ਜੀ, ਤੇ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਸਾਈਕਲ ਦਿੱਤੇ ਨੇ ਖੜਾ ਤੇ ਬਾਈ ਨੇ ਲਾਤਾ ਜਿੰਦਾ। ਲਓ ਜੀ, ਸੇਫਟੀ ਤਾਂ ਜ਼ਰੂਰੀ ਆ ਕਿਤੇ ਵੀ ਜਾਓ। ਲਓ ਜੀ, ਆਹ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ, ਕੀਰਤਨ ਚੱਲ ਰਿਹਾ ਜੀ, ਬਹੁਤ ਸੋਹਣਾ। ਅੰਦਰ ਬੈਠਾਂਗੇ 10 ਮਿੰਟ, ਰੂਹ ਨੂੰ ਸਕੂਨ ਮਿਲਦਾ, ਮੱਥਾ ਟੇਕਦੇ ਹਾਂ, ਉਸ ਤੋਂ ਬਾਅਦ ਮਿਲਦੇ ਹਾਂ ਆਪਾਂ ਤੁਹਾਨੂੰ ਫੇਰ ਦੁਬਾਰੇ।
ਸ਼ਲੋਕ ਮਹਲਾ ਪਹਿਲਾ। ਜੇ ਮਾਤਾ ਘਰ ਮੋਹੇ ਘਰ ਮੈਂ ਪਿਤਰੀ ਦੇ।
ਬਾਣੀ ਕੋ ਹੰਸ ਵਾਰਿਆ, ਕੋਠ ਕੰਟ ਕਾਣੀਆਂ ਲੈ ਲੱਗੀ ਕਰ ਪਸਾਰਿਆ। ਚੀਤ ਕਰ ਪਾਤੀਆਂ ਹੱਥ ਨਰ ਹਾਰਿਆ। ਪਲ ਭਰ ਮਹਿ ਰਸ ਕਰ ਵੇਖ ਲੈ ਹੱਥ ਵਕਤ ਵਿਛਾਰਿਆ। ਤੇਰੇ ਆਈ ਤੋ ਬਲਹਾਰੀ, ਆਈ ਜੋ ਪਰਹਾਰਿਆ।
ਜਿੱਥੇ ਜਾਏ ਬਲੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ ਗੁਰ ਸਿੱਖੀ ਸੋ ਮਨ ਪਾਲਿਆ ਲੈ ਭੁਖ ਜਾਵਾ ਗੁਰ ਸਿੱਖਾਂ ਕੀ ਹਰ ਖਾਏ ਪਈ ਇਕ ਬਾਰ ਨਾਮ ਧਿਆਵਾ ਨਾਨਕ ਸਤਿਗੁਰ ਪੂਜਿਆ ਇਕ ਵਾਰ ਕਰਾ।
ਲੱਗਾ ਪੰਡ ਸਲੋ ਹਾਥੀ ਜਾਏ ਛੁੱਟਿਆ ਤਿਸੋ ਲੱਗਾ ਦੋ। ਅੰਨ ਦੇਵਤਾ ਪਾਣੀ ਦੇਵਤਾ ਬਸੰਤਰ ਦੇਵਤਾ ਲੋ। ਪੰਜਵਾਂ ਪਾਇ ਕਿਰਤ ਛੁੱਟਿਆ ਤੁੱਕਾ ਪਾਈਏ ਕਿਰਤ। ਤਿਸ ਮੁਖ ਨਾਮ ਨ ਉਚਰੈ ਬਿਨਾ ਰਸ ਖਾਏ। ਨਾਨਕ ਏਵੈ ਜਾਣੀਐ ਤਿਸ ਮੁਖ ਤੁੱਕਾ ਪਾਏ। ਮਹੱਲਾ ਪਹਿਲਾ।
ਹਾਂਜੀ ਦੋਸਤੋ, ਗੁਰਦੁਆਰਾ ਸ਼੍ਰੀ ਟਾਹਲੀਆਣਾ ਸਾਹਿਬ ਪਾਤਸ਼ਾਹੀ 10ਵੀਂ ਮੱਥਾ ਆਪਾਂ ਟੇਕ ਲਿਆ, ਦੇਗ ਛਕ ਲਈ ਤੇ ਥੋੜਾ ਜਿਹਾ ਆਰਾਮ ਲੈ ਕੇ ਪਾਣੀ ਧਾਣੀ ਪੀ ਕੇ ਹੁਣ ਆਪਾਂ ਚੱਲਾਂਗੇ ਅੱਗੇ 13 ਮੰਜ਼ਲੀ ਠਾਠ ਪਿੰਡ ਝੋਰੜਾਂ। ਉੱਥੇ ਜਾਣ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਗੁਰਦੁਆਰਾ ਸਾਹਿਬ ਤੋਂ ਵਾਪਸ ਆਉਣਾ ਪੈਣਾ ਸੀ ਪਿੱਛੇ ਨੂੰ ਬਰਨਾਲਾ ਚੌਂਕ 'ਚ, ਤੇ ਬਰਨਾਲਾ ਚੌਂਕ 'ਚ ਆਪਾਂ ਜਾਵਾਂਗੇ ਬੱਸੀਆਂ, ਤੇ ਬੱਸੀਆਂ ਤੋਂ ਨਾਲ ਹੀ ਝੋਰੜਾਂ। ਤੇ ਠਾਠ ਬਣੀ ਹੋਈ ਆ ਬਹੁਤ ਸੋਹਣੀ 13 ਮੰਜ਼ਲੀ, ਤੇ ਆਪਾਂ ਉੱਥੇ ਜਾਵਾਂਗੇ ਹੁਣ। ਮੌਸਮ ਸੋਹਣਾ ਹੋਈ ਜਾਂਦਾ, ਠੰਡਾ ਹੋ ਗਿਆ ਮੌਸਮ, ਹਵਾ ਚੱਲਦੀ ਆ, ਮੀਂਹ ਵਾਲਾ ਮੌਸਮ ਹੋਇਆ ਪਿਆ ਪੂਰਾ। ਲਓ ਜੀ, ਤੇ ਆਹ ਚੌਂਕ ਦੇ ਵਿੱਚੋਂ ਹੁਣ ਆਪਾਂ ਇੱਥੋਂ ਸੱਜੇ ਮੁੜਾਂਗੇ। ਆਹ ਜਿਹੜਾ ਆਪਾਂ ਪਿੰਡੋਂ ਆਏ ਸੀਗੇ ਸਵੇਰੇ, ਇੱਧਰ ਨੂੰ ਬੱਸੀਆਂ 6-7 ਕਿਲੋਮੀਟਰ ਬੱਸੀਆਂ ਆਊ ਤੇ ਉਹ ਤੋਂ ਬਾਅਦ 5 ਕਿਲੋਮੀਟਰ ਅੱਗੇ ਝੋਰੜਾਂ ਆਊਗਾ। ਉਸ ਤੋਂ ਬਾਅਦ ਆਪਾਂ ਸਿੱਧਾ ਜਾਵਾਂਗੇ ਪਿੰਡ ਨੂੰ।
ਹਾਂਜੀ ਦੋਸਤੋ, ਜਿਹੜੇ ਆਪਾਂ ਰਸਤੇ ਹੁਣ ਜਾ ਰਹੇ ਹਾਂ, ਇਹ ਹੈਗਾ ਜੀ ਰਾਏਕੋਟ ਤੋਂ ਬੱਸੀਆਂ ਵਾਲਾ ਰੋਡ। ਰਾਹ ਬਹੁਤ ਸੋਹਣਾ ਇਹ, ਆਸੇ-ਪਾਸੇ ਦਰਖਤ ਹੀ ਦਰਖਤ ਨੇ ਇਹਦੇ। ਤੇ ਇੱਕ ਇਹ 'ਚ ਖਾਸੀਅਤ ਹੈ ਵੀ ਇਹ 'ਚ ਮੋੜ ਘੋੜ ਬਾਹਲੇ ਆ। ਥੋੜ੍ਹੀ ਜਿਹੀ ਦੂਰੀ ਬਾਅਦ ਮੋੜ, ਥੋੜ੍ਹੀ ਜਿਹੀ ਦੂਰੀ ਬਾਅਦ ਮੋੜ ਆ ਜਾਂਦਾ ਆ ਇਹ ਰਾਹ ਤੇ, ਤਾਂ ਕਰਕੇ ਸੋਹਣਾ ਰਾਹ। ਬਾਕੀ ਖਤਰਨਾਕ ਵੀ ਹੈਗਾ, ਮੋੜਾਂ ਕਰਕੇ ਐਕਸੀਡੈਂਟ ਜ਼ਿਆਦਾ ਹੁੰਦੇ ਆ। ਦੇਖੋ ਤੁਸੀਂ ਸਾਹਮਣੇ ਨਜ਼ਾਰਾ। ਇਹ ਰਾਹ ਤੇ ਆ ਕੇ ਐਵੇਂ ਲੱਗਦਾ ਜਿਵੇਂ ਕਿਸੇ ਪਹਾੜੀ ਏਰੀਏ 'ਚ ਫਿਰਦੇ ਹੁੰਦੇ ਆਪਾਂ। ਦੇਖੋ ਸੋਹਣਾ ਨਜ਼ਾਰਾ ਬਹੁਤ। ਹਾਂਜੀ, ਤੇ ਆਪਾਂ ਪਹੁੰਚ ਗਏ ਹਾਂ ਪਿੰਡ ਬੱਸੀਆਂ। ਤੇ ਬੱਸੀਆਂ ਇੱਕ ਛੋਟਾ ਜਿਹਾ ਕਸਬਾ ਕਹਿ ਲਈਏ ਆਪਾਂ। ਤੇ ਆ ਸਾਹਮਣੇ ਚੌਂਕ ਆ ਗਿਆ, ਤੇ ਇਹ ਚੌਂਕ ਤੋਂ ਆਪਾਂ ਖੱਬੇ ਹੋਵਾਂਗੇ ਝੋਰੜਾਂ ਨੂੰ, ਤੇ ਜਿਹੜਾ ਸਿੱਧਾ ਰਾਹ ਜਾਂਦਾ ਇਹ ਜਗਰਾਉਂ ਨੂੰ ਜਾਂਦਾ ਜੀ। ਤੇ ਆਪਾਂ ਇੱਥੋਂ ਖੱਬੇ ਹੋ ਜਾਣਾ ਹੁਣ ਝੋਰੜਾਂ ਝੋਰੜਾਂ, ਤੇ ਆਪਾਂ 13 ਮੰਜ਼ਲੀ ਠਾਠ ਪਿੰਡ ਦੇ ਬਾਹਰ-ਬਾਹਰ ਬਣੀ ਹੋਈ ਆ, ਉਹ ਆਪਾਂ ਨੂੰ ਦੂਰੋਂ ਹੀ ਦਿਖਣ ਲੱਗ ਜੂ। ਇਹ ਆ ਜੀ ਬੱਸੀਆਂ। ਤੇ ਆ ਕਿਸੇ ਵੀਰ ਦਾ ਦੁਕਾਨ ਆ, ਪੁਰਾਣੇ ਤੋੜੇ ਤੋੜੇ ਰੱਖੇ ਹੋਏ ਨੇ, ਰੱਸੀਆਂ ਪਾਈਪਾਂ। ਸੂਰਜ ਨੂੰ ਫਿਕਰ ਆ ਸਾਡੀ, ਵੇਲੇ ਨੇ ਸ਼ਾਮਾਂ ਦੇ, ਉੱਪਰੋਂ ਸਿਰਨਾਮੇ ਹੈ ਨੀ ਮੰਜ਼ਿਲ ਮੁਕਾਮਾਂ ਦੇ। ਸਫਰਾਂ ਤੇ ਆਂ ਸੈਰਾਂ ਤੇ ਨੀ, ਪਰਾਂ ਤੇ ਆਂ ਪੈਰਾਂ ਤੇ ਨਹੀਂ, ਕਰੀਏ ਕੀ ਉਮੀਦਾਂ ਇਹਨਾਂ ਗੈਰਾਂ ਤੇ, ਕਿ ਤੇਰੇ ਹੱਥਾਂ 'ਚ ਮੈਂ ਤਾਂ ਦੇਖੇ ਨੀ ਕਦੀ ਕਾਸੇ ਕੇ, ਤੇਰੇ ਹੱਥਾਂ 'ਚ। ਹਾਂਜੀ ਦੋਸਤੋ, ਆਪਾਂ ਠਾਠ ਦੇ ਨੇੜੇ ਪਹੁੰਚ ਗਏ ਹਾਂ। ਉਹ ਸਾਹਮਣੇ ਠਾਠ ਦਿਸਣ ਲੱਗ ਗਈ, ਦੇਖੋ ਜੀ। ਕਿਲੋਮੀਟਰ ਦਾ ਰਾਹ ਰਹਿ ਗਿਆ, ਫਿਰ ਉਸ ਤੋਂ ਬਾਅਦ ਤੁਹਾਨੂੰ ਆਪਾਂ 13 ਮੰਜ਼ਲੀ ਠਾਠ ਦੇ ਦਰਸ਼ਨ ਕਰਵਾਵਾਂਗੇ।
ਲਓ ਜੀ ਦੋਸਤੋ, ਇਹ ਆ ਗਿਆ ਠਾਠ ਦਾ ਰਸਤਾ। ਗੇਟ ਬਣਿਆ ਹੋਇਆ ਸਾਹਮਣੇ ਬਹੁਤ ਸੋਹਣਾ, ਤੇ ਇੱਧਰ ਸਾਹਮਣੇ ਠਾਠ ਦਿਖਾਈ ਦਿੰਦੀ ਆਪਾਂ ਨੂੰ, ਤੇ ਕੀਰਤਨ ਗੁਰਬਾਣੀ ਚੱਲੀ ਜਾਂਦਾ। ਮੌਸਮ ਵੀ ਸੋਹਣਾ, ਇੱਕ ਨਜ਼ਾਰਾ ਵੀ ਖੂਬਸੂਰਤ ਆ। ਕਿੱਡੀ ਸੋਹਣੀ ਜਗ੍ਹਾ ਬਣਾਈ ਹੋਈ ਆ ਯਾਰ। ਅੰਦਰ ਜਾ ਕੇ ਦਿਖਾਉਣੇ ਆਪਾਂ ਤੁਹਾਨੂੰ ਪੂਰੀ ਜਗ੍ਹਾ। ਸੋ ਦੋਸਤੋ, ਇਹ ਦੇਖੋ ਠਾਠ 13 ਮੰਜ਼ਲੀ,
ਰਾਜ ਜੋਗ ਤਖਤ ਦੀਨ ਗੁਰ ਰਾਮਦਾਸ।
ਨਾਨਕਸਰ ਠਾਠ, ਪਿੰਡ ਝੋਰੜਾਂ।
ਗੁਰ ਅਮਰ ਗੁਰੂ ਸ੍ਰੀ ਸਤ, ਕਲਯੁਗ ਰਾਖੀ ਪਤ, ਅਗੰਨ ਦੇਖਤ ਗਤ, ਚਰਨ ਕਮਲ ਜਾਸ।
ਗਰਮੀ ਹੈਗੀ ਆ, ਹਵਾ ਵੀ ਚੱਲਦੀ ਆ ਨਾਲ ਥੋੜੀ ਥੋੜੀ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਣੇ ਆਗੇ, ਇੱਕ ਵਾਰੀ ਅੰਦਰ ਮੱਥਾ ਟੇਕ ਲਈਏ ਆਪਾਂ।
ਸਭ ਵਿਦ ਮਾਨਿਓ ਮਨ, ਤਬ ਹੀ ਭਇਓ ਪ੍ਰਸੰਨ।
ਤੇ ਜੁੜੇ ਰਹੋ ਤੁਸੀਂ ਵੀਡੀਓ ਦੇ ਨਾਲ ਦੋਸਤੋ। ਪਿਆਰ ਦਿਓ ਆਪਣਾ, ਲਾਈਕ ਸ਼ੇਅਰ ਕਮੈਂਟ ਕਰਿਓ, ਸਬਸਕ੍ਰਾਈਬ ਵੀ ਜਰੂਰ ਕਰਿਓ ਚੈਨਲ ਨੂੰ।
ਰਾਜ ਜੋਗ ਤਖਤ ਦੀਨ ਗੁਰ ਸੇਵੀਐ ਸੱਚਾ। ਵਾਹਿਗੁਰੂ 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 ਵਾਹੇ ਜੀਓ। ਕੰਵਲ ਨੈਣ ਮਧੁਰ ਵੈਨ ਕੋਟ ਸੈਨ ਸੰਗ ਸੋ ਕਹਿਤ ਮਾਝ ਸੋਧ ਜਿਸ ਦਹੀ ਭਾਤ ਖਾਏ ਜੀਓ।
ਇੱਧਰਲੇ ਪਾਸੇ ਸਰੋਵਰ ਬਣਿਆ ਹੋਇਆ ਬਹੁਤ ਵੱਡਾ, ਪੂਰਾ ਫੁੱਲ ਉੱਪਰ ਤੱਕ ਭਰਿਆ ਹੋਇਆ ਜੀ, ਪਾਣੀ ਪੂਰਾ ਸਾਫ਼ ਆ, ਬਹੁਤ ਸੋਹਣਾ ਬਣਾਇਆ ਹੋਇਆ ਹੈਗਾ ਸਾਰਾ ਕੁਝ। ਪਾਣੀ ਸਾਫ਼ ਆ ਪੂਰਾ ਯਾਰ, ਪਾਣੀ ਤਾਜ਼ਾ ਛੱਡਿਆ ਹੋਇਆ ਹੈ ਨਾ, ਬਹੁਤ ਸਾਫ਼ ਪਾਣੀ ਆ।
ਨਿਰੰਕਾਰ ਨਿਰਵੈਰ ਅਵਰ ਨਹੀਂ ਦੂਸਰ ਕੋਈ, ਭੰਜਨ ਗੜਨ ਸਮਤ ਤਰਨ ਤਾਰਨ ਪ੍ਰਭ ਹੋਈ।
ਟਟੀਰੀਆਂ।
ਨਾਨਾ ਪ੍ਰਕਾਰ ਜਿਨ ਜਗ ਕੀਓ।
ਹਾਂਜੀ, ਤੇ ਆਪਾਂ ਨਾਨਕਸਰ ਠਾਠ ਆ ਜਿਹੜੀ 13 ਮੰਜ਼ਲੀ, ਉੱਥੇ ਮੱਥਾ ਟੇਕ ਲਿਆ ਤੇ ਹੁਣ ਆਪਾਂ ਪਿੰਡ ਨੂੰ ਜਾਵਾਂਗੇ ਵਾਪਸ। ਤੇ ਪਿੰਡ ਨੂੰ ਜਾਣ ਲਈ ਠਾਠ ਦੇ ਨਾਲ ਹੀ ਸੜਕ ਮੁੜਦੀ ਹੈਗੀ ਤੇ ਇੱਧਰ ਨੂੰ ਚਲਿਆ ਜਾਂਦਾ ਹੈਗਾ ਸ਼ਾਹਜਹਾਨਪੁਰ ਨੂੰ ਰਾਹ, ਤੇ ਜਿਹੜਾ ਆਹ ਸਾਹਮਣੇ ਵਾਲਾ ਰਾਹ ਇਹ ਨੱਥੋਵਾਲ ਨੂੰ ਚਲਿਆ ਜਾਂਦਾ। ਤੇ ਆਪਾਂ ਇੱਥੋਂ ਹੁਣ ਜਾਵਾਂਗੇ ਨੱਥੋਵਾਲ, ਨੱਥੋਵਾਲ ਤੋਂ ਧੂਰਕੋਟ, ਧੂਰਕੋਟ ਤੋਂ ਕਾਲਸਾ, ਰਵੀ ਦਾ ਪਿੰਡ, ਉਹ ਮੁੰਡਾ ਕਾਲਸਾ ਰੁਕ ਜੂਗਾ। ਤੇ ਆਪਾਂ ਕਾਲਸਾ ਤੋਂ ਜਾਵਾਂਗੇ ਕਲਾਲ ਮਾਜਰਾ, ਕਲਾਲ ਮਾਜਰੇ ਤੋਂ ਕਿਰਪਾਲੇਵਾਲ ਤੇ ਕਿਰਪਾਲੇਵਾਲ ਤੋਂ ਅੱਗੇ ਆਪਣਾ ਪਿੰਡ। ਆਪਾਂ ਉੱਧਰੋਂ ਕਾਲਸਾ ਤੋਂ ਦੱਦਾਹੂਰ ਹੋ ਕੇ ਪਿੰਡ ਨੂੰ ਵੀ ਜਾ ਸਕਦੇ ਹਾਂ ਤੇ ਕਲਾਲ ਮਾਜਰੇ ਵਿੱਚ ਦੀ ਹੋ ਕੇ ਪਿੰਡ ਨੂੰ ਜਾ ਸਕਦੇ ਹਾਂ। ਦੋਵੇਂ ਰਾਹ ਇੱਕੋ ਜਿਹੇ ਨੇ, ਇੱਕੋ ਜਿਹੀ ਦੂਰੀ ਆ ਦੋਵਾਂ ਤੇ। ਤੇ ਪੁਰਾਣੀ ਠਾਠ ਆ ਜੀ, ਤੇ ਇਹਦੇ ਅੰਦਰ ਦੀ ਆਪਾਂ ਹੁਣ ਕ੍ਰਾਸ ਕਰ ਜਾਂਗੇ ਸਾਹਮਣੇ ਪਿੰਡ ਨੱਥੋਵਾਲ ਵਾਲੀ ਸੜਕ ਤੇ ਨੂੰ। ਠਾਠ ਇਹ ਵੀ ਬਹੁਤ ਸੋਹਣੀਆਂ ਲੜੀਆਂ ਲੱਗੀਆਂ ਹੋਈਆਂ ਨੇ, ਰਾਤ ਨੂੰ ਚੱਲਦੀਆਂ ਨੇ ਲੜੀਆਂ।
ਤੇ ਜਿਹੜੀ ਉਹ ਠਾਠ ਹੁਣ ਆਪਾਂ ਜਾ ਕੇ ਆਏ ਉਹ ਨਵੀਂ ਬਣੀ ਆ ਤੇ ਪੁਰਾਣੀ ਠਾਠ ਤੇ ਨਗਰ ਕੀਰਤਨ ਸੀਗਾ ਕੱਲ, ਤੇ ਉਹਦੇ ਕਰਕੇ ਸਜਾਵਟ ਕਰੀ ਹੋਈ ਆ ਸਾਰੇ ਕਿਤੇ। ਤੇ ਹੁਣ ਆਪਾਂ ਬਾਹਰ ਨਿਕਲ ਜਾਂਗੇ ਇੱਥੋਂ ਤੇ ਸਾਹਮਣੇ ਪਿੰਡ ਨੱਥੋਵਾਲ ਵਾਲਾ ਜਿਹੜਾ ਰੋਡ ਆ ਉਹ ਆ ਜਾਊਗਾ। ਇੱਧਰ ਪਾਰਕਿੰਗ ਬਣੀ ਹੈ ਸਾਰੀ। ਠਾਠ ਨੂੰ ਆਉਣ ਵਾਲਾ ਰਸਤਾ ਵੀ ਬਹੁਤ ਸੋਹਣਾ ਬਣਾਇਆ ਹੋਇਆ, ਲਾਈਟਾਂ ਲੱਗੀਆਂ ਹੋਈਆਂ ਸਾਰੇ ਕਿਤੇ, ਬਹੁਤ ਹੀ ਸੋਹਣੇ ਤਰੀਕੇ ਨਾਲ ਬਣਾਈ ਹੋਈ ਹੈ ਠਾਠ ਇਹ। ਤੇ ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ, ਸਾਹਮਣੇ ਸੜਕ ਆ ਗਈ।
ਕਿੰਨੇ ਕਿਲੋਮੀਟਰ ਚੱਲ ਗਏ ਹੁਣ ਆਪਾਂ?
ਆਪਾਂ ਖੜੇ ਆਂਗੇ ਧੂਰਕੋਟ ਤੇ ਕਾਲਸਾਂ ਤੋਂ ਵਿਚਾਲੇ। ਪਾਣੀ ਪੂਣੀ ਪੀਣ ਖੜੇ ਸੀ, ਮੈਂ ਕਿਹਾ ਚੱਲ ਥੋੜਾ ਦਮ ਲੈ ਲਈਏ, ਹਵਾ ਮੂਹਰੋਂ ਸਿੱਧੀ ਆਉਂਦੀ ਆ, ਜ਼ੋਰ ਜ਼ਿਆਦਾ ਲੱਗਦਾ। ਪਿੰਡ ਤੋਂ ਲੈ ਕੇ ਝੋਲੜਾ ਠਾਠ ਤੱਕ ਕੋਈ ਜ਼ੋਰ ਨਹੀਂ ਲੱਗਿਆ ਹੈਗਾ, ਪਰ ਉਸ ਤੋਂ ਬਾਅਦ ਹਵਾ ਸਿੱਧੀ ਸਾਹਮਣੇ ਆਉਣ ਲੱਗ ਗਈ ਤੇ ਉਹਦੇ ਕਰਕੇ ਜਿਹੜਾ ਜ਼ੋਰ ਜ਼ਿਆਦਾ ਲੱਗਣ ਲੱਗ ਗਿਆ ਹੁਣ। ਤੇ ਇੱਥੇ ਖੜੇ ਸੀ ਆਪਾਂ, ਪਾਣੀ ਪੂਣੀ ਪੀਂਦੇ ਸੀਗੇ ਤੇ 5-7 ਮਿੰਟ ਆਰਾਮ ਕਰਕੇ ਉਸ ਤੋਂ ਬਾਅਦ ਦਾ ਸਫ਼ਰ ਕੱਢਾਂਗੇ। ਆਹ ਮੁੰਡੇ ਦਾ ਪਿੰਡ ਤਾਂ ਨੇੜੇ ਹੀ ਆ ਤੇ ਮੇਰਾ ਪਿੰਡ ਉਸ ਤੋਂ ਬਾਅਦ 6 ਕਿਲੋਮੀਟਰ ਹੋਰ ਅੱਗੇ ਆ। ਆਹ ਖੜੇ ਨੇ ਆਪਣੇ ਸਾਈਕਲ, ਪੀ ਲਿਆ ਮੁੰਡੇ ਨੇ ਪਾਣੀ
ਹਵਾ ਸਹੀ ਆ ਸਾਈਕਲ ਦੀ?
ਤੇ 5-7 ਮਿੰਟ ਆਰਾਮ ਕਰਕੇ ਆਪਾਂ ਇਸ ਤੋਂ ਬਾਅਦ ਤੁਰਾਂਗੇ ਅੱਗੇ। ਹਾਂਜੀ, ਤੇ ਪਿੰਡ ਕਾਲਸਾ ਪਹੁੰਚ ਗਏ ਆਪਾਂ, ਰਵੀ ਦਾ ਪਿੰਡ ਆ ਗਿਆ। ਇਹ ਜਾਊ ਇੱਥੋਂ ਹੁਣ ਆਪਦੇ ਘਰ ਨੂੰ ਤੇ ਆਪਾਂ ਵਧਾਂਗੇ ਅੱਗੇ ਆਪਣੇ ਪਿੰਡ ਨੂੰ। ਕਿਉਂ ਜੀ?
ਚਾਹ ਪਾਣੀ ਪੀਈਏ।
ਧੰਨਵਾਦ ਜੀ, ਧੰਨਵਾਦ।
ਚੱਲ ਠੀਕ ਆ, ਓਕੇ ਜੀ, ਫੇਰ ਮਿਲਦੇ ਆ ਅਗਲੀ ਵੀਡੀਓ 'ਚ।
ਚੰਗਾ, ਓਕੇ, ਮਿਲਦੇ ਆ। ਤੇ ਆਪਾਂ ਇੱਥੋਂ ਜਾਵਾਂਗੇ ਹੁਣ ਕਲਾਲ ਮਾਜਰਾ, ਉੱਥੋਂ ਕਿਰਪਾਲੇ ਵਾਲ ਤੇ ਉੱਥੋਂ ਬਾਅਦ ਆਪਣਾ ਪਿੰਡ। 6 ਕਿਲੋਮੀਟਰ ਆਪਣਾ ਸਫ਼ਰ ਹੋਰ ਪੈਂਦਾ ਹਜੇ। ਇਦੋਂ ਬਾਅਦ ਦਾ ਸਫ਼ਰ ਆਪਣਾ ਇਕੱਲਿਆਂ ਦਾ 6 ਕਿਲੋਮੀਟਰ ਦਾ। ਤੇ ਪਹੁੰਚਦੇ ਆ ਫਟਾਫਟ ਘਰੇ, ਚਾਹ ਚੂਹ ਪੀਂਦੇ ਆਗੇ ਜਾ ਕੇ। 4:30 ਵਜੇ ਦੇ ਨਿਕਲੇ ਹੋਏ ਆ ਘਰੋਂ ਤੇ ਟਾਈਮ 7:50 ਹੋ ਗਏ, 8 ਵੱਜਣ ਵਾਲੇ ਆ। ਪਹੁੰਚ ਜਾਂਗੇ ਘਰੇ ਆਪਾਂ ਵੀ।
ਆ ਜਿਹੜੀ ਜਗ੍ਹਾ ਤੇ ਹੁਣ ਆਪਾਂ ਬੈਠੇ ਆ, ਇੱਥੋਂ ਪਿੰਡ ਆਪਣਾ ਕਿਲੋਮੀਟਰ ਦੂਰ ਆ। ਤੇ ਆ ਇੱਕ ਅੱਡਾ ਜਿਹਾ ਬਣਿਆ ਹੋਇਆ ਉਰੇ, ਤੇ ਇੱਥੇ ਬੈਠੇ ਸੀ, ਪਾਣੀ ਪੂਣੀ ਪੀਤਾ ਬੈਠ ਕੇ, ਪਾਣੀ ਦੀ ਬੋਤਲ ਲੱਗ ਗਈ ਸਾਰੀ। ਥੋੜ੍ਹਾ ਜਿਹਾ ਦਮ ਲੈ ਕੇ ਇੱਥੋਂ ਚੱਲਦੇ ਹਾਂ, ਬਸ ਕਿਲੋਮੀਟਰ ਦੀ ਬਾਟ ਰਹਿ ਗਈ ਹੁਣ ਪਿੰਡ ਦੀ। ਹਵਾ ਬਾਹਲੀ ਤੇਜ਼ ਸੀਗੀ, ਮੂਹਰੋਂ ਜ਼ੋਰ ਜ਼ਿਆਦਾ ਲੱਗਦਾ ਸੀ, ਤਾਂ ਕਰਕੇ ਮੈਂ ਸੋਚਿਆ ਵੀ ਚੱਲ 5 ਕੁ ਮਿੰਟ ਬਹਿੰਦੇ ਹਾਂ, ਫਿਰ ਅੱਗੇ ਤੁਰਦੇ ਆਂਗੇ। ਲਓ ਜੀ, ਪਹੁੰਚ ਗਏ ਆਪਾਂ ਘਰੇ। ਹਾਂਜੀ, ਤੇ ਇਹ ਸੀ ਆਪਣਾ ਅੱਜ ਦਾ ਸਫ਼ਰ ਤੇ ਕਿੰਨੇ ਕਿਲੋਮੀਟਰ ਕੱਢੇ ਆ, ਕਿੰਨਾ ਟਾਈਮ ਲੱਗਿਆ, ਉਹ ਸਕਰੀਨਸ਼ਾਟ ਆਪਾਂ ਲਾ ਦਾਂਗੇ ਐਂਡ ਤੇ। ਤੇ ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰਿਓ, ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਓ। ਤੇ ਆਪਾਂ ਇਸ ਤੋਂ ਬਾਅਦ ਟੂਰ ਕੱਢਾਂਗੇ ਇੱਕ, ਉਹਦੇ ਬਾਰੇ ਵੀ ਆਪਾਂ ਜਾਣਕਾਰੀ ਦਵਾਂਗੇ ਤੁਹਾਨੂੰ ਅੱਗੇ। ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਤੁਸੀਂ। ਤੇ ਬਾਕੀ ਮਿਲਦੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।